ਟੈਲੀਕਾਮ ਕੰਪਨੀਆਂ ਵੱਖ-ਵੱਖ ਮੋਬਾਈਲ ਸੇਵਾ ਯੋਜਨਾਵਾਂ ਦੇ ਟੈਰਿਫ ਵਧਾਉਣ ਜਾ ਰਹੀਆਂ ਨੇ। ਰਿਪੋਰਟ ਮੁਤਾਬਕ ਇਸ ਸਾਲ ਮੋਬਾਈਲ ਸਰਵਿਸ ਟੈਰਿਫ 'ਚ 15 ਤੋਂ 17% ਦਾ ਵਾਧਾ ਹੋ ਸਕਦਾ ਹੈ। ਇਸ ਦੇ ਨਾਲ ਹੀ ਜੀਓ ਅਤੇ ਏਅਰਟੈਲ ਆਪਣੇ ਪ੍ਰੀਮੀਅਮ ਯੂਜ਼ਰ ਨੂੰ ਅਨਲਿਮਟਿਡ ਡਾਟਾ ਦੇਣਾ ਬੰਦ ਕਰ ਸਕਦੀ ਹੈ। ਕੰਪਨੀਆਂ ਜੂਨ ਜੁਲਾਈ ਤੱਕ ਟੈਰਿਫ ਵਧਾਉਣ ਦਾ ਫੈਸਲਾ ਕਰ ਸਕਦੀਆਂ ਨੇ। ਕੁਝ ਹੋਰ ਮਾਹਰਾਂ ਦਾ ਮੰਨਣਾ ਹੈ ਕਿ ਮੋਬਾਈਲ ਫੋਨ ਸੇਵਾਵਾਂ 20% ਮਹਿੰਗੀਆਂ ਹੋ ਜਾਣਗੀਆਂ। ਇਸ ਦੇ ਨਾਲ ਹੀ 4G ਦੇ ਮੁਕਾਬਲੇ 5G ਸੇਵਾ ਲਈ 5 ਤੋਂ 10% ਜ਼ਿਆਦਾ ਚਾਰਜ ਲਏ ਜਾ ਸਕਦੇ ਨੇ। ਬਾਜ਼ਾਰ ਹਿੱਸੇਦਾਰੀ ਦੇ ਲਿਹਾਜ਼ ਨਾਲ ਦੇਸ਼ ਦੀ ਦੂਜੀ ਸਭ ਤੋਂ ਵੱਡੀ ਟੈਲੀਕਾਮ ਕੰਪਨੀ ਹੈ। ਰੈਵਨਿਊ ਪ੍ਰਤੀ ਯੂਜ਼ਰ ਯਾਨੀ ਪ੍ਰਤੀ ਯੂਜ਼ਰ ਦੀ ਔਸਤ ਕਮਾਈ 208 ਰੁਪਏ ਤੋਂ ਵਧਾ ਕੇ 286 ਰੁਪਏ ਕਰਨਾ ਚਾਹੁੰਦੀ ਹੈ। ਇਸ ਦੇ ਲਈ ਕੰਪਨੀਆਂ ਟੈਰਿਫ 'ਚ ਕਰੀਬ 55 ਰੁਪਏ ਦਾ ਵਾਧਾ ਕਰ ਸਕਦੀ ਹੈ। ਜੀਓ ਇਸ ਸਾਲ ਆਪਣੇ ਟੈਰਿਫ ਨੂੰ ਔਸਤਨ 15% ਵਧਾ ਸਕਦਾ ਹੈ। ਬੈਂਕ ਆਫ ਅਮਰੀਕਾ ਦੇ ਅਨੁਸਾਰ ਭਾਰਤੀ ਦੂਰ ਸੰਚਾਰ ਕੰਪਨੀਆਂ ਨੇ 5G ਸਪੈਕਟਰਸ ਤੇ ਵੱਡੀ ਰਕਮ ਖਰਚ ਕੀਤੀ ਹੈ। ਇਸ ਦੀ ਤੁਲਨਾ ਵਿੱਚ ROCE ਭਾਵ ਖਰਚਿਆਂ ਦੇ ਅਨੁਪਾਤ ਵਿੱਚ ਕਮਾਈ ਕਾਫੀ ਘੱਟ ਹੈ। ਬੇਅੰਤ ਯੋਜਨਾਵਾਂ ਕਾਰਨ ਕੰਪਨੀਆਂ ਦੀ ਆਮਦਨ ਹੁਣ ਤੱਕ ਘਟ ਰਹੀ ਹੈ। ਮੋਬਾਈਲ ਟੈਰਿਫ ਵਿੱਚ ਆਖਰੀ ਵਾਧਾ ਨਵੰਬਰ 2021 ਵਿੱਚ ਕੀਤਾ ਗਿਆ ਸੀ। ਉਸ ਸਮੇਂ ਵੋਡਾਫੋਨ ਆਈਡੀਆ ਨੇ ਲਗਭਗ 20%, ਭਾਰਤੀ ਏਅਰਟੈਲ ਅਤੇ ਜੀਓ ਨੇ 25% ਟੈਰਿਫ ਵਧਾਏ ਸਨ। ਰਿਪੋਰਟਾਂ ਮੁਤਾਬਕ ਭਾਰਤੀਆਂ ਨੂੰ 1 GB data ਲਈ ਔਸਤਨ 13.34 ਰੁਪਏ ਦਾ ਭੁਗਤਾਨ ਕਰਨਾ ਪੈਂਦਾ ਹੈ। ਭਾਰਤ ਵਿੱਚ ਟੈਲੀਕਾਮ ਕੰਪਨੀਆਂ ਦੇ ਖਾਤੇ ਰੱਖਣ ਵਾਲੀ ਸੰਸਥਾ Telecom Regulatory Authority of India ਦੇ ਫਰਵਰੀ 2024 ਦੇ ਅੰਕੜਿਆਂ ਅਨੁਸਾਰ ਦੇਸ਼ ਵਿੱਚ ਇਸ ਸਮੇਂ 116 ਕਰੋੜ ਤੋਂ ਵੱਧ ਮੋਬਾਈਲ ਗਾਹਕ ਨੇ। ਜਨਵਰੀ 2024 ਦੇ ਮੁਕਾਬਲੇ ਫਰਵਰੀ ਵਿੱਚ ਦੇਸ਼ ਭਰ ਵਿੱਚ 30,625 ਮੋਬਾਈਲ ਗਾਹਕ ਨੇ। ਜਿੱਥੇ ਜਨਵਰੀ 'ਚ ਦੇਸ਼ ਭਰ 'ਚ 116.07 ਕਰੋੜ ਮੋਬਾਈਲ ਗਾਹਕ ਸਨ, ਉੱਥੇ ਫਰਵਰੀ 'ਚ ਇਹਨਾਂ ਦੀ ਗਿਣਤੀ ਵੱਧ ਕੇ 116.46 ਕਰੋੜ ਹੋ ਗਈ ਹੈ।